ਇਹੜਾ ਚਰਨਖਾਟ ਦੇ ਬਲਜਿੰਦਰ ਸਿੰਘ ਨੇ ਜੋ ਉਥੇ ਮਹਤਾਲਿਕ ਕਤੂਦ ਕੀਤੀ ਜੋ ਤੇ ਉਹ ਉਹਦੇ ਖਿਲਾਫ ਜੋ ਅਮਰਪਾਲ ਸਿੰਘ ਮਹਿਰੋ ਨੇ ਜੋ ਇਸ ਮੋਰਚੇ ਨੂੰ ਸੰਭਾਲਿਆ ਤੇ ਮੇਰਾ ਖਿਆਲ ਹੈ ਕਿ ਅਮਰਪਾਲ ਸਿੰਘ ਮਹਿਰੋ ਵੀ ਵਧਾਈ ਦੇ ਪਾਤਰ ਹੈ ਕਿ ਜਿਨ੍ਹਾਂ ਨੇ ਸਾਡੇ ਗੁਰੂ ਘਰਾਂ ਚ ਇਹੋ ਜਿਹਾ ਜੋ ਗੰਦ ਪਰੋਸਿਆ ਜਾ ਰਿਹਾ ਜੋ ਇਹ ਜਿਹੀ ਹਰਕਤਾਂ ਹੋ ਰਹੀਆਂ ਜੋ ਬਹੁਤ ਸਾਡੇ ਮੱਥੇ ਤੇ ਇੱਕ ਕਲੰਕ ਆ ਸਾਨੂੰ ਇਹੋ ਜਿਹੇ ਮਹੰਤਾਂ ਤੋਂ ਆਪਣੇ ਗੁਰਦੁਆਰਿਆਂ ਨੂੰ ਆਜ਼ਾਦ ਰੱਖਣਾ ਚਾਹੀਦਾ ਸਾਵਧਾਨ ਰਹਿਣਾ ਚਾਹੀਦਾ ਸਾਡੀਆਂ ਸਿੱਖ ਸੰਗਤਾਂ ਨੂੰ ਵੀ ਇਹੋ ਜਿਹੇ ਨੂੰ ਜ਼ਿਆਦਾ ਪ੍ਰਮੋਟ ਨਹੀਂ ਕਰਨਾ ਚਾਹੀਦਾ ਇਹਨਾਂ ਦਾ ਜਿੰਨਾ ਵਿਰੋਧ ਹੋ ਸਕੇ ਕੀਤਾ ਜਾਣਾ ਚਾਹੀਦਾ ਤੇ ਬਾਕੀ ਅਮਰਤਪਾਲ ਮੈਰੂਨ ਦਾ ਵੱਤੋਂ ਵੱਸ ਸਾਥ ਦੇਣਾ ਚਾਹੀਦਾ ਤੇ ਇਹ ਮਸਲਾ ਸਾਡੀ ਕੌਮ ਨੂੰ ਮੈਂ ਜਥੇਦਾਰਾਂ ਨੂੰ ਵੀ ਅਪੀਲ ਕਰਦਾ ਕਿ ਇਹੋ ਜਿਹੇ ਬੰਦਿਆਂ ਨੂੰ ਪੰਥ ਤੋਂ ਛੇਕਿਆ ਜਾਣਾ ਚਾਹੀਦਾ ਇਹ ਇਹਨਾਂ ਨਾਲ ਕੋਈ ਵੀ ਸਿੱਖਾਂ ਦੀ ਸਾਂਝ ਨਹੀਂ ਚਾਹੀਦੀ ਕਿ ਇਹਨਾਂ ਨੇ ਬਹੁਤ ਸਿੱਖੀ ਦੇ ਨਾਂ ਤੇ ਇੱਕ ਕਰੰਕਿਆ ਇਹਨਾਂ ਨੂੰ ਸਿੱਖੀ ਤੋਂ ਕਾਰਜ ਕੀਤਾ ਜਾਣਾ ਚਾਹੀਦਾ ਤੇ ਦੂਸਰਾ ਉਹ ਜੋ ਹੈ ਅਮਰਪਾਲ ਮੈਰੋ ਦੇ ਖਿਲਾਫ ਸਰਕਾਰ ਚਾਲਾਂ ਚੱਲ ਰਹੀ ਹੈ ਜਾਂ ਉਹਨਾਂ ਤੇ ਕੇਸ ਬਣਾਏ ਜਾ ਰਹੇ ਆ ਉਹ ਸਰਕਾਰ ਨੂੰ ਵਿੱਚਤਾਬ ਨਹੀਂ ਕਿ ਇਹੋ ਜਿਹੀ ਹਰਕਤਾਂ ਨਾ ਕਰੋ ਸਿੱਖਾਂ ਦੇ ਸਬਰ ਨੂੰ ਨਾ ਪਰਖੋ ਤੁਸੀਂ ਇਹ ਇਦਾਂ ਦੀਆਂ ਗੱਲਾਂ ਜਿਹੜੀਆਂ ਚੰਗੀਆਂ ਨਹੀਂ ਗੀਆਂ ਤੇ ਤੁਸੀਂ ਉਹ ਉਹਨਾਂ ਨੂੰ ਉਹਨਾਂ ਨੂੰ ਬਿਨਾਂ ਸ਼ਰਤ ਉਹਨਾਂ ਤੋਂ ਸਾਰੇ ਕੇਸ ਵਾਪਸ ਲਓ ਤੇ ਬਲਜਿੰਦਰ ਸਿੰਘ ਨੂੰ ਉਹ ਜਿਹੜੇ ਉਹ ਜੋ ਉਹਨਾਂ ਨੇ ਹਰਕਤ ਕੀਤੀ ਉਹਦੇ ਤੇ ਵੱਧ ਤੋਂ ਵੱਧ ਜਿਹੜੇ ਉਹਨੂੰ ਸਜ਼ਾ ਦਿੱਤੀ ਜਾਣੀ ਚਾਹੀਦੀ ਆ ਜਿਹੜਾ ਚਰਨ ਘਾਟ ਦੇ ਬਲਜਿੰਦਰ ਸਿੰਘ ਨੇ ਜੋ ਤੇ ਮਹਤਾਲਿਕ ਕਤੂਦ ਕੀਤੀ ਜੋ ਤੇ ਉਹ ਉਹਦੇ ਖਿਲਾਫ ਜੋ ਅ ਅਮਰਪਾਲ ਸਿੰਘ ਮਹਿਰੋਂ ਨੇ ਜੋ ਇਸ ਮੋਰਚੇ ਨੂੰ ਸੰਭਾਲਿਆ ਤੇ ਮੇਰਾ ਖਿਆਲ ਹੈ ਕਿ ਅਮਰਪਾਲ ਸਿੰਘ ਮਹਿਰੋਂ ਵੀ ਵਧਾਈ ਦੇ ਪਾਤਰ ਹੈ ਕਿ ਜਿਨ੍ਹਾਂ ਨੇ ਸਾਡੇ ਗੁਰੂ ਘਰਾਂ ਚ ਇਹੋ ਜਿਹਾ ਜੋ ਗੰਦ ਪਰੋਸਿਆ ਜਾ ਰਿਹਾ ਜੋ ਇਹ ਜੀਆਂ ਹਰਕਤਾਂ ਹੋ ਰਹੀਆਂ ਜੋ ਬਹੁਤ ਸਾਡੇ ਮੱਥੇ ਤੇ ਇੱਕ ਕਲੰਕ ਆ ਤਾਂ ਨੂੰ ਇਹੋ ਜਿਹੇ ਮਹੰਤਾਂ ਤੋਂ ਆਪਣੇ ਗੁਰਦੁਆਰਿਆਂ ਨੂੰ ਆਜ਼ਾਦ ਰੱਖਣਾ ਚਾਹੀਦਾ ਸਾਵਧਾਨ ਰਹਿਣਾ ਚਾਹੀਦਾ ਸਾਡੀਆਂ ਸਿੱਖ ਸੰਗਤਾਂ ਨੂੰ ਵੀ ਇਹੋ ਜਿਹੇ ਨੂੰ ਜ਼ਿਆਦਾ ਪ੍ਰਮੋਟ ਨਹੀਂ ਕਰਨਾ ਚਾਹੀਦਾ ਇਹਨਾਂ ਦਾ ਜਿੰਨਾ ਵਿਰੋਧ ਹੋ ਸਕੇ ਕੀਤਾ ਜਾਣਾ ਚਾਹੀਦਾ ਤੇ ਬਾਕੀ ਅਮਰਤਪਾਲ ਮਹਿਰੂ ਦਾ ਵੱਤੋਂ ਵੱਸ ਸਾਥ ਦੇਣਾ ਚਾਹੀਦਾ ਇਹ ਇਹ ਮਸਲਾ ਸਾਡੀ ਕੌਮ ਨੂੰ ਮੈਂ ਜਥੇਦਾਰਾਂ ਨੂੰ ਵੀ ਅਪੀਲ ਕਰਦਾ ਕਿ ਇਹੋ ਜਿਹੇ ਬੰਦਿਆਂ ਨੂੰ ਪੰਥ ਤੋਂ ਸਿੱਖਿਆ ਜਾਣਾ ਚਾਹੀਦਾ ਇਹ ਇਹਨਾਂ ਨਾਲ ਕੋਈ ਵੀ ਸਿੱਖਾਂ ਦੀ ਸਾਂਝ ਨਹੀਂ ਚਾਹੀਦੀ ਕਿ ਇਹਨਾਂ ਨੇ ਬਹੁਤ ਸਿੱਖੀ ਦੇ ਨਾਂ ਤੇ ਇੱਕ ਕਲੰਕਿਆ ਇਹਨਾਂ ਨੂੰ ਸਿੱਖੀ ਤੋਂ ਉਹ ਕਾਰਜ ਕੀਤਾ ਜਾਣਾ ਚਾਹੀਦਾ ਤੇ ਦੂਸਰਾ ਉਹ ਜੋ ਹੈ ਅਮਰਪਾਲ ਮੈਰੋ ਦੇ ਖਿਲਾਫ ਸਰਕਾਰ ਚੱਲਣਾ ਚੱਲ ਰਹੀ ਹੈ ਜਾਂ ਉਹਨਾਂ ਤੇ ਕੇਸ ਬਣਾਏ ਜਾ ਰਹੇ ਆ ਉਹ ਸਰਕਾਰ ਨੂੰ ਵਿੱਚ ਤਾਬ ਨਹੀਂ ਕਿ ਇਹੋ ਜੇ ਹਰਕਤਾਂ ਨਾ ਕਰੋ ਸਿੱਖਾਂ ਦੇ ਸਬਰ ਨੂੰ ਨਾ ਪਰਖੋ ਤੁਸੀਂ ਇਦਾਂ ਦੀਆਂ ਗੱਲਾਂ ਜਿਹੜੀਆਂ ਚੰਗੀਆਂ ਨਹੀਂ ਗੀਆਂ ਤੇ ਤੁਸੀਂ ਉਹਨਾਂ ਨੂੰ ਉਹਨਾਂ ਨੂੰ ਬਿਨਾਂ ਸ਼ਰਤ ਉਹਨਾਂ ਤੋਂ ਸਾਰੇ ਕੇਸ ਵਾਪਸ ਲਓ ਤੇ ਬਲਜਿੰਦਰ ਸਿੰਘ ਨੂੰ ਉਹ ਜਿਹੜੇ ਉਹ ਜੋ ਉਹਨਾਂ ਨੇ ਹਰਕਤ ਕੀਤੀ ਉਹਦੇ ਤੇ ਵੱਧ ਤੋਂ ਵੱਧ ਜਿਹੜੀ ਉਹਨੂੰ ਸਜ਼ਾ ਦਿੱਤੀ ਜਾਣੀ ਚਾਹੀਦੀ